ਜਾਂਦੀ ਹੈ ਹੱਥਾਂ ਦੀ, ਪੈਰਾਂ ਦੀ। ਪੈਰ ਤਾਂ ਪਵਿੱਤਰ ਹੁੰਦੇ ਨੇ ਜੇ ਗੁਰੂ ਦੇ ਦੁਆਰੇ ਚੱਲ ਕੇ ਆਵੇ। ਹੱਥ ਪਵਿੱਤਰ ਹੁੰਦੇ ਨੇ ਸੇਵਾ ਕਰਨ ਦੇ ਨਾਲ। ਸੇਵਾ ਅਨੇਕ ਕਿਸਮ ਦੀ ਹੈ। ਕਿਤੇ ਲਿਖਣ ਪੜ੍ਹਨ ਦੀ ਸੇਵਾ ਹੈ, ਕਿਤੇ ਝਾੜੂ ਦੇਣ ਦੀ ਸੇਵਾ ਹੈ, ਕਿਤੇ ਲੰਗਰ ਪਕਾਉਣ ਦੀ ਸੇਵਾ ਹੈ, ਕਿਤੇ ਦਵਾਈਆਂ ਦੇਣ ਦੀ ਸੇਵਾ ਹੈ, ਕਿਤੇ ਕੋਈ ਸੇਵਾ ਹੈ, ਕਿਤੇ ਕੋਈ ਸੇਵਾ ਹੈ। ਸੇਵਾ ਦਾ ਕੋਈ ਅੰਤ ਨਹੀਂ। ਸੇਵਾ ਜਿਹੜਾ ਹੈ ਜਿਹਨੂੰ ਵਾਹਿਗੁਰੂ ਨੇ ਬਖਸ਼ ਦਿੱਤੀ ਨਾ ਸੇਵਾ, ਮਹਾਰਾਜ ਕਹਿੰਦੇ ਉਹਨੂੰ ਦਰਗਾਹ ਦੇ ਵਿੱਚ ਥਾਂ ਮਿਲ ਜਾਇਆ ਕਰਦਾ ਹੈ। ਪੜ੍ਹ ਲਓ। ਦਰਗਹਿ ਬੈਠਣ ਪਾਈਐ ਜੀ ਜੇ ਵਿੱਚ ਦੁਨੀਆ ਸੇਵ, ਦਰਗਹਿ ਬੈਠਣ ਪਾਈਐ ਉਹ ਜੇ ਵਿੱਚ ਦੁਨੀਆ ਸੇਵ ਕਮਾਈਐ। ਦਰਗਹਿ ਬੈਠਣ ਪਾਈਐ ਜੇ ਵਿੱਚ ਦੁਨੀਆ ਸੇਵ, ਦਰਗਹਿ ਬੈਠਣ ਪਾਈਐ ਹੋ ਜੇ ਵਿੱਚ ਦੁਨੀਆ ਸੇਵ ਕਮਾਈਐ। ਜੇ ਵਿੱਚ ਦੁਨੀਆ ਸੇਵ ਕਮਾਈਐ, ਜੇ ਵਿੱਚ ਦੁਨੀਆ ਸੇਵ ਕਮਾਈਐ, ਜੇ ਵਿੱਚ ਦੁਨੀਆ ਸੇਵ ਕਮਾਈਐ, ਜੇ ਵਿੱਚ ਦੁਨੀਆ ਸੇਵ ਕਮਾਈਐ। ਦਰਗਹਿ ਬੈਸਣ ਪਾਈਐ ਹੋ ਜੇ ਵਿੱਚ ਦੁਨੀਆ ਸੇਵ, ਦਰਗਹਿ ਬੈਸਣ ਪਾਈਐ ਜੇ ਵਿੱਚ ਦੁਨੀਆ ਸੇਵ ਕਮਾਈਐ। ਵਿੱਚ ਦੁਨੀਆ ਸੇਵ ਕਮਾਈਐ ਤਾਂ ਦਰਗਹਿ ਬੈਸਣ ਪਾਈਐ, ਕਹੋ ਨਾਨਕ ਵਾਹ ਲੜਾਈ। ਸੋ ਇਸ ਤਰ੍ਹਾਂ ਜੇ ਹੱਥ ਪੈਰ ਸੇਵਾ ਨਹੀਂ ਕਰਦੇ ਤਾਂ ਇਹਨਾਂ ਨੂੰ ਦੋਸ਼ ਲੱਗਦਾ। ਤਿਰਕਾਰ ਹੱਥਾਂ ਪੈਰਾਂ ਨੂੰ, ਤਿਰਕਾਰ ਹੱਥਾਂ ਪੈਰਾਂ ਨੂੰ, ਸਰਕਾਰ ਹੱਥਾਂ ਪੈਰਾਂ, ਸਰਕਾਰ ਹੱਥਾਂ ਪੈਰਾਂ ਨੂੰ। ਬਾਝ ਗੁਰਾਂ ਦੀ ਸੇਵਾ ਕਾਰ ਹੱਥਾਂ ਪੈਰ, ਸਰਕਾਰ ਹੱਥਾਂ ਪੈਰਾਂ ਨੂੰ। ਉਹ ਬਾਝ ਗੁਰਾਂ ਦੀ ਸੇਵਾ ਕਾਰ ਹੱਥਾਂ ਪੈਰਾਂ, ਸਰਕਾਰ ਹੱਥਾਂ ਪੈਰਾਂ ਨੂੰ। ਬਿਨ ਸੇਵਾ ਤ੍ਰਿਗ ਹੱਥ ਪੈਰ ਹੋਰ ਨੇਫਲ ਕਰ। ਸੁਣੀ ਕਦੇ ਰਸਨਾ ਤੂੰ ਉਹ ਵੀ ਖਾਂਦੇ ਨਹੀਂ। ਨੇ ਜਿਹੜੀ ਇਹ ਗੱਲ ਕਹੀ ਹੈ ਕਿ ਮੈਂ ਜਿਹਨੇ ਦਰਸ਼ਨ ਨਹੀਂ ਕਰੇ, ਜਿਹਨੇ ਸੇਵਾ ਨਹੀਂ ਕਰੀ, ਜਿਹਨੇ ਕਦੇ ਬਾਣੀ ਨਹੀਂ ਸਤਿਪੁਰਸ਼ਾਂ ਦੀ ਸੁਣੀ, ਕਦੇ ਰਸਨਾ ਦੇ ਨਾਲ ਨਾਮ ਨਹੀਂ ਜਪਿਆ, ਉਹ ਠੀਕ ਹੈ ਕਹਿੰਦਾ, ਕਿਉਂਕਿ ਉਹ ਭ੍ਰਿਸ਼ਟੀ ਹੋਈ ਦੇ ਹੈ। ਉਹਨੂੰ ਤਾਂ ਇਹ ਜਿਹੜੇ ਜੀਵ ਜੰਤੂ ਆ ਉਹ ਵੀ ਖਾਂਦੇ ਨਹੀਂ। ਐਸਾ ਕਹਿੰਦੇ ਨੇ ਵੀ 12 ਯੋਜਨ ਛਤਰ ਚਲੇ ਤਾਂ ਦੇਹੀ ਗਿਰਝ ਨਾ ਖਾਈ। ਆ ਦੁਰਯੋਧਨ ਹੰਕਾਰੀ ਦੀ ਦੇਹ ਰੁਲਦੀ ਹੋ ਰਹੀ, ਗਿਲਜਾ ਬਣਾ ਚੁੰਝ ਮਾਰਨ ਉੱਥੇ ਆ ਕੇ। ਸੋ ਇਸ ਤਰ੍ਹਾਂ ਦੇ ਨਾਲ ਜਿਹਦਾ ਸਰੀਰ ਲੇਖੇ 'ਚ ਨਹੀਂ ਲੱਗਦਾ, ਉਹ ਕਿਸੇ ਕੰਮ ਦਾ ਨਹੀਂ। ਜਿਹਾ ਜਿਹਾ ਸੰਸਾਰ 'ਤੇ ਆਇਆ, ਜਿਹਾ ਜਿਹਾ ਨਾ ਆਇਆ, ਸਮਾਂ ਆ ਕੇ ਬੇਅੰਤ ਪਾਪ ਖੱਟ ਕੇ ਚਲਿਆ ਗਿਆ। ਸੋ ਇਸ ਕਰਕੇ ਆਪਾਂ ਅਰਦਾਸ ਕਰਦੇ ਹਾਂ, ਸਭ ਬੋਲੋ ਭਾਈ। ਲੇਖੇ ਵਿੱਚ ਲਾ ਲੋ ਜੀ ਜਨਮ ਤੁਮਾਰੇ, ਲੇਖੇ ਵਿੱਚ ਲਾ ਲੋ ਜਨਮ ਤੁਮਾਰੇ, ਲੇਖੇ ਲੇਖੇ ਵਿੱਚ ਲਾ ਲੋ ਜਨਮ ਤੁਮਾਰੇ, ਲੇਖੇ ਵਿੱਚ ਲਾ ਲੋ ਜੀ ਜਨਮ ਤੁਮਾਰੇ ਲਿਖੇ, ਜਨਮ ਤੁਮਾਰੇ ਲਿਖੇ, ਜਨਮ ਤੁਮਾਰੇ, ਜਨਮ ਤੁਮਾਰੇ ਲਿਖੇ, ਜਨਮ ਤੁਮਾਰੇ ਲਿਖੇ, ਜਨਮ ਇਹ ਜਨਮ ਤੁਮਾਰੇ ਲਿਖੇ, ਜਨਮ ਤੁਮਾਰੇ ਲਿਖੇ, ਜਨਮ ਤੁਮਾਰੇ ਲਿਖੇ, ਵਿੱਚ ਲਾ ਲੋ। ਹਾਂ, ਸਾਰਾ ਸਰੀਰ ਜੇ ਲੇਖੇ 'ਚ ਲੱਗ ਜਾਵੇ, ਅੱਖਾਂ ਆਪਣੀਆਂ ਸੇਵਾ ਕਰਨ, ਕੰਨ ਆਪਣਾ ਕੰਮ ਕਰਨ, ਜ਼ੁਬਾਨ ਆਪਣੀ ਕਰੇ, ਸਰੀਰ ਆਪਣਾ ਕਰੇ, ਹੱਥ ਪੈਰ ਆਪਣਾ ਕਰਨ, ਫੇਰ ਕੀ ਹੁੰਦਾ? ਸਾਰੇ ਅੰਗ ਜਿਹੜੇ ਨੇ ਇਹ ਸਤਿਕਾਰ ਯੋਗ ਹੋ ਜਾਇਆ ਕਰਦੇ, ਤਰਕਾਰਯੋਗ ਨਹੀਂ ਰਹਿੰਦੇ। ਸੋ ਇਸ ਕਰਕੇ ਆਪਾਂ ਨੂੰ ਜੋ ਮਨੁੱਖਾ ਜਨਮ ਪ੍ਰਾਪਤ ਹੋਇਆ, ਇਹ ਲੰਘਦਾ ਹੀ ਤੁਰਿਆ ਜਾਂਦਾ। ਪੂਰਨਮਾਸ਼ੀ ਵਾਲੇ ਆਉਂਦੇ ਨੇ ਵੀ ਇੱਕ ਪੂਰਨਮਾਸ਼ੀ ਲੰਘੀ, ਫੇਰ ਆ ਗਈ, ਫੇਰ ਆ ਗਈ, ਫੇਰ ਆ ਗਈ। ਐਤਵਾਰ ਵਾਲੇ ਆਉਂਦੇ ਨੇ, ਐਤਵਾਰ।